ਦੁੱਧ ਵਾਲੇ ਤੇ ਬਈ ਆਪਾਂ ਜ਼ਿਆਦਾਤਰ ਵਰਤਦੇ ਆਂਗੇ ਪੰਤਾਲੀ ਪਰਸੈਂਟ ਆਪਾਂ ਅਨਾਜ, ਚਾਲੀ ਤੋਂ ਪੰਤਾਲੀ ਪਰਸੈਂਟ।
ਹੂੰ।
ਕੋਈ ਜੇ ਆਪਾਂ ਚਾਲੀ ਪਰਸੈਂਟ ਵੀ ਵਰਤੀਏ ਨਾ, ਚਾਲੀ ਪਰਸੈਂਟ ਦੇ ਵਿੱਚ ਜ਼ਿਆਦਾਤਰ ਆਪਾਂ ਮੱਕੀ ਵਰਤਦੇ ਹਾਂ।
ਹੂੰ।
ਜਿਵੇਂ ਮੱਕੀ ਆ ਪੱਚੀ ਤੋਂ ਤੀਹ ਕਿਲੋ ਵਰਤਦੇ ਹਾਂ।
ਜੀ ਬਾਈ।
ਤੇ ਬਾਕੀ ਜਿਹੜਾ ਹਿੱਸਾ ਆ ਜਾਂਦਾ, ਜਿਵੇਂ ਕਣਕ ਹੋ ਗਈ, ਕਣਕ ਦੇ ਵਿੱਚ ਪੰਦਰਾਂ ਕਿਲੋ ਕਣਕ ਲਾ ਲਓ।
ਹੂੰ। ਜੀ।
ਜਿਵੇਂ ਰੁੱਤ ਮੁਤਾਬਕ ਜੌਂ ਹੋ ਗਏ, ਜਿਵੇਂ ਜੌਂ ਆ ਪੰਜ ਕਿਲੋ ਜੌਂ ਪਾ ਲਓ, ਜੇ ਸਿਆਲ ਆ ਤਾਂ ਬਾਜਰਾ ਪਾ ਲਓ ਪੰਜ ਕਿਲੋ।
ਹੂੰ। ਜੀ।
ਜਾਣੀ ਇੱਕ ਕੁਆਂਟਲ ਦਾ ਆਪਾਂ ਪੰਤਾਲੀ ਕਿਲੋ ਅਨਾਜ ਵਰਤਦੇ ਹਾਂ।
ਜੀ ਬਾਈ।
ਫੇਰ ਆ ਗਿਆ ਖਲਾਂ ਬਾਈ।
ਜੀ।
ਖਲਾਂ ਦੇ ਵਿੱਚ ਜੋ ਪ੍ਰੋਟੀਨ ਹੁੰਦਾ, ਉਹਦੇ ਵਿੱਚ ਆਪਾਂ ਵਰਤਦੇ ਹਾਂ ਬਾਈ ਜਿਵੇਂ ਦਸ ਕਿਲੋ ਸੋਇਆ ਦੀ ਡੀਓਸੀ ਤੇ ਦਸ ਕਿਲੋ ਮੰਨ ਬੜੇਵਿਆਂ ਦੀ ਖਲ ਹੋ ਗਈ।
ਹੂੰ। ਠੀਕ ਹੈ ਜੀ।
ਤੇ ਮਗਰ ਰਹਿ ਗਿਆ ਉਹ ਸਰੋਂ ਦੀ ਹੋ ਗਈ, ਡੀਓਸੀ ਤੇ ਸਰੋਂ ਦੀ ਖਲ ਆ।
ਠੀਕ ਹੈ ਜੀ।
ਜਿੰਨਾ ਕੁ ਪਸ਼ੂ ਖਾਂਦੇ ਨੇ, ਕਿਉਂਕਿ ਸਰੋਂ ਦੀ ਖਲ ਤੋਂ ਥੋੜੇ ਜਿਹੇ ਪਿੱਛੇ ਪਸ਼ੂ ਕੜੱਤਣ ਮੰਨੇ ਜਾਂਦੇ ਨੇ।
ਹੂੰ ਹੂੰ। ਜੀ।
ਮੈਂ ਉਹਦੇ ਵਿੱਚ ਯਾਨੀ ਦਸ ਕਿਲੋ ਡੀਓਸੀ ਪਵਾ ਲੈਣਾ ਤੇ ਬਾਕੀ ਦੀ ਕੁਛ ਖਲ ਪਵਾ ਲੈਣਾ ਜਾਂ ਸਰੋਂ ਪਵਾ ਲੈਣਾ।
ਹੂੰ।